ستری جی سارا نو ماروتی سوزوکی وچھے دن لانچ کی گئی ماروتی سوزوکی وکٹوریس فلیکگشپ موڈل لانچ کیا گیا ارینہ چینل دے وچ ایک فرس ٹائم ارینہ دے وچ ہائیبریڈ انجن دے نال آئی ہے جتھے پیٹرول اور بیٹری دے وچ دونہ جے ورک کرے گی اور اس گیڈی دی خاصیت ہے کہ دا جو سٹارٹنگ پرائز ہے ہمیشہ دی طرح ماروتی نے کی فر سارے ہی اپنے مارکٹ کو ہلاتا ود پرا پرائز آف نائن لیک فورٹی نائن تھاؤزنڈ اسٹارٹنگ پرائز انٹروڈکٹیو پرائز مروتی نے ایک بار پھر تو تہلکہ پا تھا سائک انڈسٹری کے کیونکہ بہت گھٹ ریٹ سے بہت ویڈیو یہ گی ہے پلس فور میٹر یہ گی ہے اور ای کیپ فائیو اسٹار ریٹنگ اور بھارت ایم کیپ فائیو اسٹار ریٹنگ اینڈ فائو سٹار ریٹنگ فور کڈز جو سیفٹی ہے وہ سارے نام نو کمپلیٹ کرتی ہے ایڈ ایس آٹو ڈرائیونگ اسسٹنٹ سسٹم جو ہے ਉਹ ਲੈਵਲ 2 ਰ ਹੈ ਇਹਦੇ ਚ ਆ ਗਿਆ ਹੈ ਔਰ ਪੈਨੋਮਿਕ ਸਨ ਸਨਰੂਫ ਸਾਈ ਨਾਲ ਦਿੱਤੀ ਹੈ ਔਰ ਇਹਦੇ ਨਾਲ ਨਾਲ ਇਲੈਕਟ੍ਰਿਕ ਟੇਲ ਗੇਟ ਜੋ ਹੈ ਉਹ ਬੂਟ ਦਾ ਜੋ ਓਪਨਿੰਗ ਹੈ ਉਹ ਇਲੈਕਟ੍ਰਿਕ ਟੋਟਲੀ ਇਲੈਕਟ੍ਰਿਕ ਦਿੱਤਾ ਹੈ ਸਭ ਤੋਂ ਅੱਛੀ ਗੱਲ ਜੋ ਹਾਈਬ੍ਰਿਡ ਦੇ ਵਿੱਚ ਹੈ ਜਿਹੜੇ ਸਾਡੇ ਖਾਸ ਕਰਕੇ ਪੰਜਾਬ ਦੇ ਵਿੱਚ ਇੱਕ ਡੀਜ਼ਲ ਦਾ ਬਹੁਤ क्रेज ਹੁੰਦਾ ਇਹ ਗੱਡੀ ਉਹਨੂੰ ਬੀਟ ਕਰਦੀ ਹੈ ਕਿਉਂਕਿ ਹਾਈਬ੍ਰਿਡ ਦੇ ਵਿੱਚ ਜੋ ਐਵਰੇਜ ਔਰ ਪਾਵਰ ਦੋਨੋਂ ਚੀਜ਼ਾਂ ਦਾ ਜੋ ਮਿਕਸਚਰ ਹੈ ਉਹ ਮਿਲਦਾ ਹੈ ਜਿਹਦੇ ਲਈ ਅਸੀਂ ਲੋਕੀ ਡੀਜ਼ਲ ਨੂੰ ਜਾਣੇ ਤੇ ਉਹ ਡੀਜ਼ਲ ਵਾਲਾ ਵੀ ਜਿਹੜਾ ਸਾਨੂੰ ਲੱਗਦਾ ਕਮੀ ਆ ਪੈਟਰੋਲ ਗੱਡੀ 'ਚ ਇਹ ਗੱਡੀ ਕਵਰ ਕਰਦੀ ਆ। ਇਹ ਗੱਡੀ ਐਵਰੇਜ ਵੀ ਸਾਨੂੰ ਦਿੰਦੀ ਆ, ਇਹ ਗੱਡੀ ਪਾਵਰ ਵੀ ਸਾਨੂੰ ਦਿੰਦੀ ਆ ਔਰ ਇਹ ਗੱਡੀ ਸਾਨੂੰ 5 ਸਟਾਰ ਰੇਟਿੰਗ ਵੀ ਦੇ ਰਹੀ ਐ, ਕੰਫਰਟ ਵੀ ਦੇ ਰਹੀ ਐ, ਸਪੇਸ ਵੀ ਦੇ ਰਹੀ ਐ। ਓਵਰ ਆਲ ਇੱਕ ਕੰਪਲੀਟ ਕਾਰ ਐ 4x4 ਦੇ ਵਿੱਚ ਵੀ ਇਹਦਾ ਮਾਡਲ ਵੇਗਟ ਆਂਦਾ ਐ। ਇਸੇ ਲਈ ਮਾਰੂਤੀ ਨੇ ਜੋ ਟੈਗ ਲਾਈਨ ਲਕੀ ਐ ਬਿਲਕੁਲ ਸਹੀ ਲਕੀ ਐ ਗਾਟ ਇਟ ਆਲ ਸਭ ਕੁਝ ਹੀ ਐ ਹੋਂ।

ਪਰ ਜਿੱਦਾਂ ਜਿੱਦਾਂ ਗੱਡੀ ਕਸਟਮਰ ਦੇਖ ਰਿਹਾ ਬੁਕਿੰਗ ਬਹੁਤ ਤੇਜ਼ੀ ਨਾਲ ਆ ਰਹੀ ਹੈ ਵੇਟਿੰਗ ਅੱਗੇ ਜਾ ਕੇ ਵਧਣ ਦੀ ਸੰਭਾਵਨਾ ਹੈ 6 ਹਫ਼ਤੇ ਤੋਂ 8-10 ਸੱਤਰ ਤੱਕ ਮੈਂ ਸ ਦੇਖਾਈ ਦੇਖਣਾ ਚਾਹੁੰਗਾ ਕਿ ਜੀ ਇਸ ਸਮੇਂ ਸਾਡੇ ਕੋਲ ਆਈਆਂ 15 20 25 ਗੱਡੀਆਂ ਆਜੋ ਤੇ ਦਿਵਾਲੀ ਆਪਣੀ ਵਧੀਆ ਵਿਕਟੋਰੀਸ ਨਾਲ ਸੈਲੀਬ੍ਰੇਟ ਕਰਿਓ ਬਹੁਤ ਵਧੀਆ ਤੋਹਫਾ ਪ੍ਰੋਡਕਟ ਮਾਰੂਤੀ ਨੇ ਲਾਂਚ ਕੀਤਾ ਵਿਕਟੋਰੀਅਸ ਸਾਰੇ ਹੀ ਲੋਕਾਂ ਲਈ ਬਹੁਤ ਬਹੁਤ ਵਧਾਈ ਵਾਲਾ ਇਹ ਬਿਲਕੁਲ ਹੀ ਸਪੈਸ਼ਲ ਆਫਰ ਵੀ ਦੇ ਰਹੇ ਉਸ ਨਾਲ ਸੋ ਵਿਕਟੋਰੀਅਸ ਤੇ ਤਾਂ ਇਸ ਸਮੇਂ ਕੋਈ ਆਫਰ ਨਹੀਂ ਹੈ ਸਬ ਫ੍ਰੈਸ਼ ਪ੍ਰੋਡਕਟ ਹੈ ਪ੍ਰੋਬਾਬਲੀ ਅਗਰੇ 2 ਸਾਲ ਤੱਕ ਆਣਾ ਵੀ ਨਹੀਂ ਕੋਈ ਪਰ ਇਸ ਬਾਕੀ ਗੱਡੀਆਂ ਤੇ ਬਹੁਤ ਅੱਛੀ ਡੀਲ ਲੱਗੀ ਹੈ ਕਿਉਂਕਿ ਪਿੱਛੇ ਗਵਰਨਮੈਂਟ ਵੱਲੋਂ ਜੋ GST ਘਟਾਇਆ ਗਿਆ ਸੀਗਾ ਉਹਦੇ 'ਚ ਕੱਲਾ GST ਨਹੀਂ ਮਾਰੂਤੀ ਨੇ ਆਪਣੇ ਵੀ ਰੇਟ ਘਟਾਏ ਸੀਗੇ ਔਰ ਕੰਜ਼ਿਊਮਰ ਆਫਰ ਕਾਫੀ ਹਾਈ ਹੋਣ ਕਰਕੇ ਕਸਟਮਰ ਨੂੰ ਆਲਰੇਡੀ ਬਹੁਤ ਬੈਨੀਫਿਟ ਜਾ ਰਹੇ ਹੈ ਔਰ ਇਸੇ ਕਰਕੇ ਕਿ ਪਿਛਲੇ ਮਹੀਨੇ ਔਰ ਇਸ ਮਹੀਨੇ ਆਸੀ ਬੰਪਰ ਸੇਲ ਚ ਜਿਹੜੀ ਉਹ ਦੇਖ ਰਹੇ ਹੈਗੇ ਆ ਸੋ ਆਲਰੇਡੀ ਕਸਟਮਰ ਦੇ ਬਹੁਤ ਬੈਨੀਫਿਟ ਹੈਗੇ ਆ ਪਰ ਇਹ ਗੱਡੀ ਦੀ ਨਿਊਨੈਸ ਹੈ ਇੱਥੇ ਹਲੇ ਕੋਈ ਕੋਈ ਆਫਰ ਨਹੀਂ ਹੈ ਜੀ